ਵਿਖੇ ਮੌਜੂਦ ਆ। ਅੱਜ ਕੱਲ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਜਿਹੜੇ ਉਡਾਉਣ ਵਾਲੇ ਲੋਕ ਹੈ, ਉਹਨਾਂ ਦੇ ਉੱਤੇ ਸਖਤੀ ਕੀਤੀ ਹੋਈ ਹੈ। ਸਾਡੇ ਨਾਲ ਜਤਿਨ ਕਪੂਰ ਜੀ ਹੈ, ਐਸਐਚਓ ਕੀਰਤਪੁਰ ਸਾਹਿਬ, ਜਿਹੜੇ ਕਿ ਕਾਫੀ ਵਹੀਕਲ ਦੇ ਚਲਾਨ ਕਰ ਚੁੱਕੇ ਨੇ। ਜਤਿਨ ਜੀ, ਕਿੱਦਾਂ ਦੇ ਲੋਕ ਹੈ ਜਿਹੜੇ ਇਸ ਟਾਈਮ ਤੋਂ ਚਲਾਨ ਕੀਤੇ ਜਾ ਰਹੇ ਨੇ?
ਜੀ, ਮਾਨਯੋਗ ਐਸਐਸਪੀ ਰੂਪਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਆਪਣੇ ਭੈੜੇ ਜਾਂ ਸ਼ੱਕੀ ਪੁਰਸ਼ ਹੈਗੇ ਆ ਇੱਥੇ, ਜਾਂ ਫਿਰ ਜਿਹੜੇ ਇੱਕ ਅਚਨਚੇਤ ਚੈਕਿੰਗ ਹੁੰਦੀ ਹੈ ਵਹੀਕਲਸ ਦੀ, ਉਹ ਕੀਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜੋ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਦੇ ਹਨ, ਜਿਵੇਂ ਕਿ ਨੰਬਰ ਪਲੇਟ ਨਹੀਂ ਹੈ ਜਾਂ ਫਿਰ ਕਾਲੇ ਸ਼ੀਸ਼ੇ ਜਾਂ ਹੋਰ ਉਹਨਾਂ ਦੇ ਜਿਹੜੇ ਨੰਬਰ ਪਲੇਟਾਂ ਸਹੀ ਹੈਗੀਆਂ ਕਿ ਨਹੀਂ, ਉਹ ਅਸੀਂ ਐਪ ਤੇ ਪਾ ਕੇ ਚੈੱਕ ਕਰਦੇ ਹਾਂ ਕਿ ਜਾਅਲੀ ਨੰਬਰ ਪਲੇਟ ਤਾਂ ਨਹੀਂ ਲਗਾ ਕੇ ਘੁੰਮ ਰਹੇ। ਉਹਦੇ ਇਲਾਵਾ ਕੋਈ ਵੀ ਹੋਰ ਕਿਸੇ ਕਿਸਮ ਦੀ ਜੇ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ, ਉਹਦੇ ਚਲਾਨ ਕੀਤੇ ਜਾ ਰਹੇ ਹਨ।
ਅੱਜ ਤੁਸੀਂ ਨਾਕਾ ਲਾਇਆ ਹੋਇਆ, ਕਿੰਨੇ ਕੁ ਚਲਾਨ ਕੀਤੇ ਆ?
ਫਿਲਹਾਲ ਹੁਣ ਤੱਕ ਅਸੀਂ ਕਰੀਬ 16 ਚਲਾਨ ਕਰ ਚੁੱਕੇ ਹਾਂ ਤੇ ਇਹ ਕੰਮ ਜਾਰੀ ਹੈ ਜੀ, ਰਾਤ ਤੱਕ ਚੱਲੇਗਾ ਕੰਮ।
ਹਦਾਇਤ ਕੀ ਹੈ ਲੋਕਾਂ ਨੂੰ? ਮੈਂ ਦੇਖ ਰਿਹਾ ਸੀ ਕੁਝ ਤੋਂ ਟਿੱਪਰ ਘੇਰੇ ਹੋਏ ਸੀਗੇ, ਉਹਨਾਂ ਦਾ ਨੰਬਰ ਨਹੀਂ ਸੀਗੇ, ਰੇਤਾ ਐਡਾ ਐਡਾ ਲੈ ਕੇ ਜਾਂਦੇ ਆ।
ਬਿਲਕੁਲ ਜੀ, ਬਿਲਕੁਲ, ਉਹ ਇੰਪਾਊਂਡ ਕੀਤਾ ਹੈ। ਤੇ ਉਸ ਤੋਂ ਇਲਾਵਾ ਜੋ ਵੀ ਆਪਣੇ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ, ਟੂ ਵੀਲਰਸ ਦੀ, ਫੋਰ ਵੀਲਰਸ ਦੀ, ਕਿਸੇ ਵੀ ਕਿਸਮ ਦਾ ਵਹੀਕਲ ਹੋਵੇ ਜਾਂ ਫਿਰ ਰੋਂਗ ਪਾਰਕਿੰਗ, ਈਵਨ ਅਸੀਂ ਉਹਦੇ ਵੀ ਕੀ ਕੀਤੇ ਕਿ ਧੁੰਦ ਦਾ ਸਮਾਂ ਹੈਗਾ ਤੇ ਉਹਦੇ ਵਿੱਚ ਰੋਂਗ ਪਾਰਕਿੰਗ ਕਿਸੇ ਨੇ ਕੀਤੀ ਹੋਵੇ, ਕੋਈ ਟਰੱਕ ਸਾਈਡ ਤੇ ਲੱਗਿਆ ਹੋਵੇ ਤੇ ਪਿੱਛੋਂ ਆਂਦੀ ਗੱਡੀ ਨੂੰ ਦੂਰੋਂ ਨਹੀਂ ਪਤਾ ਲੱਗਦਾ ਕਿ ਕੋਈ ਗੱਡੀ ਖੜੀ ਹੈ ਅੱਗੇ। ਇਸ ਤੋਂ ਇਲਾਵਾ ਅੱਜ ਅਸੀਂ ਦਿਨ 'ਚ ਇੱਕ ਰਿਫਲੈਕਟਰ ਦੀ ਡਰਾਈਵ ਵੀ ਚਲਾਈ ਹੈ। ਤੋਂ ਟ੍ਰੈਫਿਕ ਦੇ ਜਿਹੜੇ ਆਪਣੇ ਹੈਗੇ ਮੁਲਾਜ਼ਮ ਸੀ, ਉਹਨਾਂ ਨਾਲ ਮਿਲ ਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਰਿਫਲੈਕਟਰ ਲਗਾਉਣੇ ਜ਼ਰੂਰੀ ਹੈ ਤੇ ਅਸੀਂ ਆਪ ਵੀ ਖੁਦ ਰਿਫਲੈਕਟਰ ਲਗਾਏ ਹੈਗੇ ਹੈ। ਸੋ ਇਹ ਕੁਝ ਉਪਰਾਲੇ ਹੈਗੇ ਆ ਜੋ ਖਾਸ ਕਰ ਤਾਂ ਧੁੰਦ ਦੇ ਸਮੇਂ 'ਚ ਤੇ ਠੰਡ ਦੇ ਮੌਸਮ 'ਚ ਅਸੀਂ ਕੀਤੇ ਹੈਗੇ।
ਧੁੰਦ ਦੇ ਵਿੱਚ ਅੱਜ ਕੱਲ੍ਹ ਦਰਸ਼ਕੋ ਬਹੁਤ ਜ਼ਿਆਦਾ ਹਾਦਸੇ ਵਾਪਰ ਰਹੇ ਨੇ, ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਦੀ ਖਬਰ ਆਉਂਦੀ ਹੈ। ਇੱਕੋ ਹੀ ਪਤਾ ਲੱਗਦਾ ਕਿ ਜ਼ਿਆਦਾ ਧੁੰਦ ਕਾਰਨ ਹਾਦਸਾ ਵਾਪਰਿਆ, ਪਰ ਲੇਕਿਨ ਤੁਹਾਡੇ ਵੱਲੋਂ ਜਿਹੜੇ ਉਪਰਾਲਾ ਜਿਹੜਾ ਕੀਤਾ ਗਿਆ ਰਿਫਲੈਕਟਰ ਲਗਾਉਣ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈਗਾ। ਇਸ ਤੋਂ ਇਲਾਵਾ ਹੁਣ ਜਿਹੜੇ ਲੋਕ ਹੈ ਆਪਣੀ ਖਬਰ ਦੇਖ ਰਹੇ ਹੈ, ਉਹਨਾਂ ਨੂੰ ਕੋਈ ਹਦਾਇਤ ਹੈ ਵੀ ਬਿਲਕੁਲ?
ਜੀ ਬਿਲਕੁਲ, ਇਹੀ ਹਦਾਇਤ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਜੋ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਕਰਨਾ ਆਪਣੀ ਇੱਕ ਰਿਸਪੌਂਸਿਬਿਲਿਟੀ ਹੈ, because ਇਹ ਚੀਜ਼ ਆਪਣੀ ਸੇਫਟੀ ਲਈ ਹੀ ਹੈ। ਜੇ ਆਪਾਂ ਸੇਫ ਰਵਾਂਗੇ, ਆਪਣੀ ਫੈਮਿਲੀ ਨੂੰ ਸੇਫ ਰੱਖਾਂਗੇ, ਤੇ ਜੇ ਆਪਣੀ ਹੈ, ਜੇ ਆਪਾਂ ਸੇਫ ਰਵਾਂਗੇ, ਇਹ ਚੀਜ਼ ਆਪਣੀ
ਇਸ ਵੇਲੇ ਅਸੀਂ ਸ੍ਰੀ ਕੀਰਤਪੁਰ ਸਾਹਿਬ ਵਿਖੇ ਮੌਜੂਦ ਹਾਂ। ਅੱਜ ਕੱਲ੍ਹ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਜਿਹੜੇ ਉਡਾਉਣ ਵਾਲੇ ਲੋਕ ਹੈ, ਉਹਨਾਂ ਦੇ ਉੱਤੇ ਸਖਤੀ ਕੀਤੀ ਹੋਈ ਹੈ। ਸਾਡੇ ਨਾਲ ਜਤਿਨ ਕਪੂਰ ਜੀ ਹੈ, ਐਸਐਚਓ ਕੀਰਤਪੁਰ ਸਾਹਿਬ, ਜਿਹੜੇ ਕਿ ਕਾਫੀ ਵਹੀਕਲ ਦੇ ਚਲਾਨ ਕਰ ਚੁੱਕੇ ਨੇ। ਜਤਿਨ ਜੀ, ਕਿੱਦਾਂ ਦੇ ਲੋਕ ਹੈ ਜਿਹੜੇ ਇਸ ਟਾਈਮ ਤੋਂ ਚਲਾਨ ਕੀਤੇ ਜਾ ਰਹੇ ਨੇ?
ਜੀ, ਮਾਨਯੋਗ ਐਸਐਸਪੀ ਰੂਪਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਆਪਣੇ ਭੈੜੇ ਜਾਂ ਸ਼ੱਕੀ ਪੁਰਸ਼ ਹੈਗੇ ਆ ਇੱਥੇ, ਜਾਂ ਫਿਰ ਜਿਹੜੇ ਇੱਕ ਅਚਨਚੇਤ ਚੈਕਿੰਗ ਹੁੰਦੀ ਹੈ ਵਹੀਕਲਸ ਦੀ, ਉਹ ਕੀਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜੋ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਦੇ ਹਨ, ਜਿਵੇਂ ਕਿ ਨੰਬਰ ਪਲੇਟ ਨਹੀਂ ਹੈ ਜਾਂ ਫਿਰ ਕਾਲੇ ਸ਼ੀਸ਼ੇ ਜਾਂ ਹੋਰ ਉਹਨਾਂ ਦੇ ਜਿਹੜੇ ਨੰਬਰ ਪਲੇਟਾਂ ਸਹੀ ਹੈਗੀਆਂ ਕਿ ਨਹੀਂ, ਉਹ ਅਸੀਂ ਐਪ ਤੇ ਪਾ ਕੇ ਚੈੱਕ ਕਰਦੇ ਹਾਂ ਕਿ ਜਾਅਲੀ ਨੰਬਰ ਪਲੇਟ ਤਾਂ ਨਹੀਂ ਲਗਾ ਕੇ ਘੁੰਮ ਰਹੇ। ਉਹਦੇ ਇਲਾਵਾ ਕੋਈ ਵੀ ਹੋਰ ਕਿਸੇ ਕਿਸਮ ਦੀ ਜੇ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ, ਉਹਦੇ ਚਲਾਨ ਕੀਤੇ ਜਾ ਰਹੇ ਹਨ।
ਅੱਜ ਤੁਸੀਂ ਨਾਕਾ ਲਾਇਆ ਹੋਇਆ, ਕਿੰਨੇ ਕੁ ਚਲਾਨ ਕੀਤੇ ਆ?
ਫਿਲਹਾਲ ਹੁਣ ਤੱਕ ਅਸੀਂ ਕਰੀਬ 16 ਚਲਾਨ ਕਰ ਚੁੱਕੇ ਹਾਂ ਤੇ ਇਹ ਕੰਮ ਜਾਰੀ ਹੈ ਜੀ, ਰਾਤ ਤੱਕ ਚੱਲੇਗਾ ਕੰਮ।
ਹਦਾਇਤ ਕੀ ਹੈ ਲੋਕਾਂ ਨੂੰ? ਮੈਂ ਦੇਖ ਰਿਹਾ ਸੀ ਕੁਝ ਤੋਂ ਟਿੱਪਰ ਘੇਰੇ ਹੋਏ ਸੀਗੇ, ਉਹਨਾਂ ਦਾ ਨੰਬਰ ਨਹੀਂ ਸੀਗੇ, ਰੇਤਾ ਐਡਾ ਐਡਾ ਲੈ ਕੇ ਜਾਂਦੇ ਆ।
ਬਿਲਕੁਲ ਜੀ ਬਿਲਕੁਲ, ਉਹ ਇੰਪਾਊਂਡ ਕੀਤਾ ਹੈ। ਤੇ ਉਸ ਤੋਂ ਇਲਾਵਾ ਜੋ ਵੀ ਆਪਣੇ ਟ੍ਰੈਫਿਕ ਵਾਇਲੇਸ਼ਨ ਹੈਗੀ ਹੈ ਟੂ ਵੀਲਰਸ ਦੀ, ਫੋਰ ਵੀਲਰਸ ਦੀ, ਕਿਸੇ ਵੀ ਕਿਸਮ ਦਾ ਵਹੀਕਲ ਹੋਵੇ ਜਾਂ ਫਿਰ ਰੋਂਗ ਪਾਰਕਿੰਗ ਈਵਨ ਅਸੀਂ ਉਹਦੇ ਵੀ ਕੀ ਕੀਤੇ ਕਿ ਧੁੰਦ ਦਾ ਸਮਾਂ ਹੈਗਾ ਤੇ ਉਹਦੇ ਵਿੱਚ ਰੋਂਗ ਪਾਰਕਿੰਗ ਕਿਸੇ ਨੇ ਕੀਤੀ ਹੋਵੇ, ਕੋਈ ਟਰੱਕ ਸਾਈਡ ਤੇ ਲੱਗਿਆ ਹੋਵੇ ਤੇ ਪਿੱਛੋਂ ਆਉਂਦੀ ਗੱਡੀ ਨੂੰ ਦੂਰੋਂ ਨਹੀਂ ਪਤਾ ਲੱਗਦਾ ਕਿ ਕੋਈ ਗੱਡੀ ਖੜੀ ਹੈ ਅੱਗੇ। ਇਸ ਤੋਂ ਇਲਾਵਾ ਅੱਜ ਅਸੀਂ ਦਿਨ 'ਚ ਇੱਕ ਰਿਫਲੈਕਟਰ ਦੀ ਡਰਾਈਵ ਵੀ ਚਲਾਈ ਹੈ, ਤੋਂ ਟ੍ਰੈਫਿਕ ਦੇ ਜਿਹੜੇ ਆਪਣੇ ਹੈਗੇ ਮੁਲਾਜ਼ਮ ਸੀ, ਉਹਨਾਂ ਨਾਲ ਮਿਲ ਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਰਿਫਲੈਕਟਰ ਲਗਾਉਣੇ ਜ਼ਰੂਰੀ ਹੈ ਤੇ ਅਸੀਂ ਆਪ ਵੀ ਖੁਦ ਰਿਫਲੈਕਟਰ ਲਗਾਏ ਹੈਗੇ ਹੈ। ਸੋ ਇਹ ਕੁਝ ਉਪਰਾਲੇ ਹੈਗੇ ਆ ਜੋ ਖਾਸ ਕਰ ਤਾਂ ਧੁੰਦ ਦੇ ਸਮੇਂ 'ਚ ਤੇ ਠੰਡ ਦੇ ਮੌਸਮ 'ਚ ਅਸੀਂ ਕੀਤੇ ਹੈਗੇ।
ਧੁੰਦ ਦੇ ਵਿੱਚ ਅੱਜ ਕੱਲ੍ਹ ਦਰਸ਼ਕੋ ਬਹੁਤ ਜ਼ਿਆਦਾ ਹਾਦਸੇ ਵਾਪਰ ਰਹੇ ਨੇ, ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਦੀ ਖਬਰ ਆਉਂਦੀ ਹੈ। ਇੱਕੋ ਹੀ ਪਤਾ ਲੱਗਦਾ ਕਿ ਜ਼ਿਆਦਾ ਧੁੰਦ ਕਾਰਨ ਹਾਦਸਾ ਵਾਪਰਿਆ, ਪਰ ਲੇਕਿਨ ਤੁਹਾਡੇ ਵੱਲੋਂ ਜਿਹੜੇ ਉਪਰਾਲਾ ਜਿਹੜਾ ਕੀਤਾ ਗਿਆ ਰਿਫਲੈਕਟਰ ਲਗਾਉਣ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈਗਾ। ਇਸ ਤੋਂ ਇਲਾਵਾ ਹੁਣ ਜਿਹੜੇ ਲੋਕ ਹੈ ਆਪਣੀ ਖਬਰ ਦੇਖ ਰਹੇ ਹੈ, ਉਹਨਾਂ ਨੂੰ ਕੋਈ ਹਦਾਇਤ ਹੈ ਵੀ ਬਿਲਕੁਲ?
ਜੀ ਬਿਲਕੁਲ, ਇਹੀ ਹਦਾਇਤ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਜੋ ਟ੍ਰੈਫਿਕ ਦੇ ਨਿਯਮਾਂ ਦਾ ਪਾਲਣ ਕਰਨਾ ਆਪਣੀ ਇੱਕ ਰਿਸਪੌਂਸਿਬਿਲਿਟੀ ਹੈ, because ਇਹ ਚੀਜ਼ ਆਪਣੀ ਸੇਫਟੀ ਲਈ ਹੀ ਹੈ। ਜੇ ਆਪਾਂ ਸੇਫ ਰਵਾਂਗੇ, ਆਪਣੀ ਫੈਮਿਲੀ ਨੂੰ ਸੇਫ ਰੱਖਾਂਗੇ ਤੇ ਜੇ ਆਪਣੇ ਘਰ ਦਾ ਹੀ ਆਪਾਂ ਠੀਕ ਤਰੀਕੇ ਨਾਲ ਕੰਮ ਕਰਾਂਗੇ ਤਾਂ ਓਬਵੀਅਸਲੀ ਸਾਰੇ ਸਮਾਜ ਦਾ ਵੀ ਭਲਾ ਹੋਊਗਾ ਇਸ ਚੀਜ਼ ਨਾਲ। ਸੋ ਇਹ ਬਹੁਤ ਜ਼ਰੂਰੀ ਚੀਜ਼ ਹੈਗੀ, ਸਪੈਸ਼ਲੀ ਧੁੰਦ ਦੇ ਸਮੇਂ ਦੇ ਵਿੱਚ।
ਜੀ, ਜਿਵੇਂ ਕਿ ਅੱਜ ਕੱਲ੍ਹ ਆਨਲਾਈਨ ਚਲਾਨ ਹੋ ਗਏ ਆ ਤੇ ਕੁਝ ਲੋਕ ਪੁਲਿਸ ਤੋਂ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਤੇ ਉਹਨਾਂ ਲੋਕਾਂ ਵਾਸਤੇ ਕਿਆ ਵੀ ਬਿਲਕੁਲ ਉਹ ਚਲਾਨ ਤੇ ਬਚ ਨਹੀਂ ਸਕਦੇ ਉਹ?
ਬਿਲਕੁਲ ਜੀ, ਉਹਦੇ ਵਿੱਚ ਸਿੰਪਲ ਹੈਗਾ, ਅਸੀਂ ਫੋਟੋਗ੍ਰਾਫ ਖਿੱਚ ਕੇ ਉਹਨੂੰ ਆਨਲਾਈਨ ਚਲਾਨ ਭਰ ਦਿੱਤਾ ਜਾਂਦਾ ਹੈ ਤੇ ਉਹਦੇ ਵਿੱਚ ਸਾਨੂੰ ਫਿਜ਼ੀਕਲੀ ਉਹਨਾਂ ਦੇ ਖੜ੍ਹਨ ਦੀ ਕੋਈ ਇੰਨੀ ਜ਼ਰੂਰਤ ਵੀ ਨਹੀਂ ਹੈ। ਸੋ ਜੇ ਉਹ ਭੱਜਦੇ ਹੈਗੇ ਆ, ਉਹੀ ਆਫੈਂਸਿਸ ਲੱਗ ਜਾਂਦੇ ਆ, ਉਹਨਾਂ ਹੀ ਚਲਾਨ ਮਹਿੰਗਾ ਹੋ ਜਾਂਦਾ ਹੈ ਤੇ ਉਹਨਾਂ ਦਾ ਹੀ ਨੁਕਸਾਨ ਹੁੰਦਾ ਇਸ ਚੀਜ਼ 'ਚ। ਤਾਂ ਇਹ ਭੱਜ ਕੇ ਫਿਰ ਉਹ ਨਾਲੇ ਅੱਗੇ ਫਿਰ ਕੰਟਰੋਲ ਰੂਮ ਤੇ ਵੀ ਮੈਸੇਜ ਚਲਾ ਜਾਂਦਾ ਹੈ ਤੇ ਇੱਥੇ ਨਹੀਂ ਤਾਂ ਦੂਸਰੇ ਨਾਕੇ ਤੇ ਘੇਰੀ ਜਾਏਗੀ ਗੱਡੀ।
ਜੰਪ, ਯਾਨੀ ਕਿ ਲੋਕਾਂ ਨੂੰ ਹਦਾਇਤ ਹੈ ਵੀ ਜੰਪ ਨਾ ਕਰੋ, ਜੇ ਤੁਸੀਂ ਉਹ ਗਲਤੀ ਕਰੀ ਹੈ ਤਾਂ ਮੌਕੇ ਤੇ ਚਲਾਨ ਜਿਹੜਾ।
ਬਿਲਕੁਲ ਬਿਲਕੁਲ, ਹੁਣ ਤਾਂ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ, ਮੌਕੇ ਤੇ ਚਲਾਨ ਭਰਿਆ ਜਾ ਸਕਦਾ ਹੈ। ਤੇ ਜਿਹੜਾ ਹੁਣ ਨਵਾਂ ਮਸ਼ੀਨ ਨਾਲ ਚਲਾਨ ਕਰਨ ਲੱਗੇ ਹੈ, ਉਹਦੇ ਵਿੱਚ QR code ਨਾਲ ਵੀ ਆਪਾਂ ਗੂਗਲ ਪੇ ਨਾਲ ਕਰ ਸਕਦੇ ਹਾਂ। ਜਿਵੇਂ ਵੀ ਲੋਕਾਂ ਨੂੰ ਕਨਵੀਨੀਐਂਟ ਹੈਗਾ, ਉਵੇਂ ਚਲਾਨ ਭਰਿਆ ਜਾ ਸਕਦਾ। ਉਸ ਨਾਲ ਟਾਈਮ ਬਹੁਤ ਬਚਦਾ, ਟਾਈਮ ਬਹੁਤ ਸੇਫ ਹੁੰਦਾ ਹੈ। RTO office ਆਪਾਂ ਨੂੰ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ ਹੈ, ਮੌਕੇ ਤੇ ਚਲਾਨ ਭਰਿਆ ਜਾ ਸਕਦਾ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਤੇ ਲੋਕਾਂ ਨੂੰ ਹਦਾਇਤ ਵੀ ਕੀਤੀ ਹੈ ਤੇ ਜਾਣਕਾਰੀ ਦਿੱਤੀ ਹੈ। ਤੇ ਪਿਆਰੇ ਦਰਸ਼ਕੋ, ਮੈਂ ਚਾਹਾਂਗਾ ਕਿ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਰੋਡ ਨੂੰ ਲੈ ਕੇ ਕੁਤਾਹੀ ਨਾ ਕਰੋ ਤਾਂ ਕਿ ਦੂਜੇ ਆਪ ਵੀ ਥੋੜਾ ਨੁਕਸਾਨ ਹੋਵੇ ਤੇ ਦੂਜਿਆਂ ਦਾ ਵੀ ਹੋਵੇ। ਧੰਨਵਾਦ। ਇਸ ਵੇਲੇ ਅਸੀਂ ਸ੍ਰੀ ਕੀਰਤਪੁਰ ਸਾਹਿਬ ਵਿਖੇ ਮੌਜੂਦ ਹਾਂ। ਅੱਜ ਕੱਲ੍ਹ।